ਮੈਨੂੰ ਹੰਸਰਾਜ ਹੰਸ ਜੀ ਤੁਹਾਡੇ ਵਿੱਚੋਂ ਪੰਜਾਬੀ ਹੋਣ ਤੇ ਸ਼ੱਕ ਜਿਹਾ ਹੋਣ ਲੱਗ ਪਿਆ ਵੀ ਤੁਸੀਂ ਪੰਜਾਬੀ ਵੀ ਹੋ ਕਿ ਨਹੀਂ। ਪੰਜਾਬ ਮਾਰਸ਼ਲ ਕੌਮ ਸੀ, ਹੈ ਤੇ ਰਹੇਗੀ। ਸ਼ਾਇਦ ਤੁਸੀਂ ਆਰਐਸਐਸ ਦਾ ਇਤਿਹਾਸ ਪੜ੍ਹ ਲਿਆ, ਸ਼ਾਇਦ ਤੁਸੀਂ ਸੰਘ ਦਾ ਚੋਲਾ ਬਹੁਤੇ ਚੰਗੇ ਤਰੀਕੇ ਦੇ ਨਾਲ ਪਾਉਣ ਦੀ ਕੋਸ਼ਿਸ਼ ਕਰਦੇ ਹੋ। ਪੰਜਾਬ ਸੰਘਰਸ਼ਾਂ ਚੋਂ ਪੈਦਾ ਹੋਇਆ, ਪੰਜਾਬ ਜੂਝਿਆ, ਪੰਜਾਬ ਲੜਿਆ, ਪੰਜਾਬ ਲੜਿਆ ਹਰ ਉਸ ਜ਼ੁਲਮ ਦੇ ਵਿਰੁੱਧ ਜਿਹਨੇ ਲੋਕਾਂ ਨੂੰ ਦਮਨ ਕਰਨ ਦਾ ਕੰਮ ਕੀਤਾ, ਲੋਕਾਂ ਦੇ ਵਿਚਾਰਾਂ ਨੂੰ ਖਤਮ ਕਰਨ ਦਾ ਕੰਮ ਕੀਤਾ, ਲੋਕਾਂ ਦੀ ਸੋਚ ਨੂੰ ਖਤਮ ਕਰਨ ਦਾ ਕੰਮ। ਪੰਜਾਬ ਦੀਆਂ ਜਿੱਥੋਂ ਤੱਕ ਤੁਸੀਂ ਹੱਦਾਂ ਬੰਨਿਆਂ ਦੀ ਗੱਲ ਕਰਦੇ ਜੇ ਤੇ ਇਹ ਸਿਰਫ ਕੋਈ ਕਾਪੀ ਪੈਨ ਦੇ ਨਾਲ ਉਲੀਕਿਆ ਹੋਇਆ ਨਕਸ਼ਾ ਨਹੀਂ। ਸ਼ਹਾਦਤਾਂ ਦੇ ਕੇ, ਸੰਘਰਸ਼ ਕਰਕੇ, ਕੌਮਾਂ ਨੇ ਬਲੀਦਾਨ ਦੇ ਕੇ ਪੰਜਾਬ ਦਾ ਨਕਸ਼ਾ ਉਲੀਕਿਆ ਸੀ। ਪੰਜਾਬ ਅੱਜ ਵਿਸ਼ਵ ਦੇ ਪਟਲ ਦੇ ਉੱਤੇ ਪਿਆ। ਪੰਜਾਬ ਜਿਹਦੀ ਚਰਚਾ ਦੁਨੀਆ ਭਰ ਚ ਹੁੰਦੀ ਹੈ, ਤੁਸੀਂ ਉਹਨੂੰ ਕਹਿ ਰਹੇ ਹੋ ਕਿ ਆਪੇ ਮਾਰਸ਼ਲ ਕੌਮ ਡਿਕਲੇਅਰ ਕਰ ਲਿਆ। ਸ਼ਰਮ ਆਉਂਦੀ ਹੈ ਮੈਨੂੰ, ਸ਼ਰਮ ਆਉਂਦੀ ਹੈ ਇਹ ਕਹਿਣ ਤੇ ਕਿ ਤੁਸੀਂ ਪੰਜਾਬੀ ਹੋ। ਸ਼ਰਮ ਆਉਂਦੀ ਹੈ ਇਹ ਕਹਿਣ ਤੇ ਕਿ ਇਹਨਾਂ ਪੰਜਾਬੀਆਂ ਨੇ ਹੀ ਤੁਹਾਨੂੰ, ਇੱਕ ਨਿਮਾਣੇ ਜਿਹੇ ਬੰਦੇ ਨੂੰ, ਐਡਾ ਵੱਡਾ ਕਲਾਕਾਰ, ਐਡਾ ਵੱਡਾ ਫਨਕਾਰ ਬਣਾਉਣ ਦੇ ਵਿੱਚ ਸਹਾਇਤਾ ਕੀਤੀ। ਡੁੱਲੇ ਜਦ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿੰਦੇ ਨੇ, ਤਸਵੀਰ ਬਦਲਦੀ ਕੌਮਾਂ ਦੀ, ਤਸਵੀਰ ਬਦਲਦੀ ਕੌਮਾਂ ਦੀ। ਤਸਵੀਰ ਵੀ ਬਦਲਾਂਗੇ ਔਰ ਸ਼ੁਰੂਆਤ ਪੰਜਾਬ ਤੋਂ ਕਰਾਂਗੇ। ਕਿਸੇ ਨਿੱਜੀ ਚੈਨਲ ਤੇ ਬੀਜੇਪੀ ਦੇ ਇੱਕ ਲੀਡਰ ਨੇ, ਸਾਬਕਾ ਇੱਕ ਐਮਪੀ ਵੀ ਨੇ, ਹੰਸਰਾਜ ਹੰਸ ਜੀ, ਉਹ ਇੰਟਰਵਿਊ 'ਚ ਕਹਿ ਰਹੇ ਸੀਗੇ ਵੀ ਜਿਹੜਾ ਪੰਜਾਬ ਦਾ ਆਪੇ ਹੀ ਇੱਕ ਨਕਸ਼ਾ ਉਲੀਕ ਲਿਆ, ਆਪੇ ਹੀ ਆਪਣੇ ਆਪ ਨੂੰ ਮਾਰਸ਼ਲ ਕੌਮ ਡਿਕਲੇਅਰ ਕਰ ਲਿਆ, ਲੱਖਾਂ ਨੌਜਵਾਨ ਮਰਾ ਲਏ। ਮੈਨੂੰ ਹੰਸਰਾਜ ਹੰਸ ਜੀ ਤੁਹਾਡੇ ਵਿੱਚੋਂ ਪੰਜਾਬੀ ਹੋਣ ਤੇ ਸ਼ੱਕ ਜਿਹਾ ਹੋਣ ਲੱਗ ਪਿਆ ਵੀ ਤੁਸੀਂ ਪੰਜਾਬੀ ਵੀ ਹੋ ਕਿ ਨਹੀਂ। ਪੰਜਾਬ ਦਾ ਇੱਕ ਇਤਿਹਾਸ ਹੈ। ਪੰਜਾਬ ਮਾਰਸ਼ਲ ਕੌਮ ਸੀ, ਹੈ ਤੇ ਰਹੇਗੀ। ਸ਼ਾਇਦ ਤੁਸੀਂ ਆਰਐਸਐਸ ਦਾ ਇਤਿਹਾਸ ਪੜ੍ਹ ਲਿਆ, ਸ਼ਾਇਦ ਤੁਸੀਂ ਸੰਘ ਦਾ ਚੋਲਾ ਬਹੁਤੇ ਚੰਗੇ ਤਰੀਕੇ ਦੇ ਨਾਲ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਪੰਜਾਬ ਸੰਘਰਸ਼ਾਂ ਚੋਂ ਪੈਦਾ ਹੋਇਆ, ਪੰਜਾਬ ਜੂਝਿਆ, ਪੰਜਾਬ ਲੜਿਆ, ਪੰਜਾਬ ਲੜਿਆ ਹਰ ਉਸ ਜ਼ੁਲਮ ਦੇ ਵਿਰੁੱਧ ਜਿਹਨੇ ਲੋਕਾਂ ਨੂੰ ਦਮਨ ਕਰਨ ਦਾ ਕੰਮ ਕੀਤਾ, ਲੋਕਾਂ ਦੇ ਵਿਚਾਰਾਂ ਨੂੰ ਖਤਮ ਕਰਨ ਦਾ ਕੰਮ ਕੀਤਾ, ਲੋਕਾਂ ਦੀ ਸੋਚ ਨੂੰ ਖਤਮ ਕਰਨ ਦਾ ਕੰਮ ਕੀਤਾ। ਚਾਹੇ ਉਹ ਬਾਹਰੋਂ ਆਏ ਧਾੜਵੀ ਸੀ, ਚਾਹੇ ਉਹ ਇੱਥੋਂ ਦੇ ਹੀ ਲੋਕ ਜਿਹੜੇ ਜ਼ੁਲਮ ਕਰ ਰਹੇ ਸੀ ਮਾੜਿਆਂ ਤੇ, ਜਿਹੜੇ ਜ਼ੁਲਮ ਕਰ ਰਹੇ ਸੀ ਉਸ ਵਰਗ ਤੇ ਜਿਹਦੀ ਕੋਈ ਬਾਂਹ ਫੜਨ ਵਾਲਾ ਨਹੀਂ ਸੀ।
ਇਹ ਪੰਜਾਬ ਦੀਆਂ ਜਿੱਥੋਂ ਤੱਕ ਤੁਸੀਂ ਹੱਦਾਂ ਬੰਨਿਆਂ ਦੀ ਗੱਲ ਕਰਦੇ ਜੇ, ਤੇ ਇਹ ਸਿਰਫ ਕੋਈ ਕਾਪੀ ਪੈਨ ਦੇ ਨਾਲ ਉਲੀਕਿਆ ਹੋਇਆ ਨਕਸ਼ਾ ਨਹੀਂ। ਸ਼ਹਾਦਤਾਂ ਦੇ ਕੇ, ਸੰਘਰਸ਼ ਕਰਕੇ, ਕੌਮਾਂ ਨੇ ਬਲੀਦਾਨ ਦੇ ਕੇ ਪੰਜਾਬ ਦਾ ਨਕਸ਼ਾ ਉਲੀਕਿਆ ਸੀ। ਪੰਜਾਬ ਅੱਜ ਵਿਸ਼ਵ ਦੇ ਪਟਲ ਦੇ ਉੱਤੇ ਪਿਆ। ਪੰਜਾਬ ਜਿਹਦੀ ਚਰਚਾ ਦੁਨੀਆ ਭਰ 'ਚ ਹੁੰਦੀ ਹੈ, ਤੁਸੀਂ ਉਹਨੂੰ ਕਹਿ ਰਹੇ ਹੋ ਕਿ ਆਪੇ ਮਾਰਸ਼ਲ ਕੌਮ ਡਿਕਲੇਅਰ ਕਰ ਲਿਆ। ਸ਼ਰਮ ਆਉਂਦੀ ਹੈ ਮੈਨੂੰ, ਸ਼ਰਮ ਆਉਂਦੀ ਹੈ ਇਹ ਕਹਿਣ ਤੇ ਕਿ ਤੁਸੀਂ ਪੰਜਾਬੀ ਹੋ। ਸ਼ਰਮ ਆਉਂਦੀ ਹੈ ਇਹ ਕਹਿਣ ਤੇ ਕਿ ਇਹਨਾਂ ਪੰਜਾਬੀਆਂ ਨੇ ਹੀ ਤੁਹਾਨੂੰ, ਇੱਕ ਨਿਮਾਣੇ ਜਿਹੇ ਬੰਦੇ ਨੂੰ, ਐਡਾ ਵੱਡਾ ਕਲਾਕਾਰ, ਐਡਾ ਵੱਡਾ ਫਨਕਾਰ ਬਣਾਉਣ ਦੇ ਵਿੱਚ ਸਹਾਇਤਾ ਕੀਤੀ ਸੀ। ਇਹਨਾਂ ਪੰਜਾਬੀਆਂ ਨੇ ਤੁਹਾਡੇ ਸ਼ੋਅ ਲਵਾ ਲਵਾ ਕੇ, ਤੁਹਾਡੇ ਸੰਗੀਤਕ ਪ੍ਰੋਗਰਾਮ ਕਰਾ ਕਰਾ ਕੇ, ਤੁਹਾਡੇ ਉੱਤੋਂ ਪੈਸੇ ਵਾਰ-ਵਾਰ ਕੇ, ਤੁਹਾਨੂੰ ਪੈਸੇ ਦੇ ਦੇ ਕੇ ਜਿਹੜਾ ਇਹ ਤੁਹਾਡਾ ਇਹ ਰੁਤਬਾ ਕਾਇਮ ਕੀਤਾ ਕਿ ਅੱਜ ਤੁਸੀਂ ਵੱਡੇ ਮਹਿੰਗੀ ਮਹਿੰਗੀਆਂ ਲਗਜ਼ਰੀ ਗੱਡੀਆਂ 'ਚ ਘੁੰਮ ਸਕੋ ਤੇ ਮਹਿੰਗੇ ਘਰ ਘਰਾਂ 'ਚ ਰਹਿ ਸਕੋ। ਇਤਿਹਾਸ ਹਰ ਚੀਜ਼ ਦਾ ਹੁੰਦਾ ਹੈ, ਇਤਿਹਾਸ ਹਰ ਬੰਦੇ ਦਾ ਵੀ ਹੁੰਦਾ ਹੈ, ਇਤਿਹਾਸ ਹਰ ਥਾਂ ਦਾ ਹੁੰਦਾ ਹੈ, ਪਰ ਪੰਜਾਬ ਬੜਾ ਵਿਲੱਖਣ ਹੈ। ਪੰਜਾਬ ਨੂੰ ਸਮਝਣਾ ਤੁਹਾਡੇ ਵਰਗੇ ਲੋਕਾਂ ਦੀ ਸੋਚ ਤੋਂ ਬਹੁਤ ਪਰੇ ਹੈ। ਤੁਸੀਂ ਆਰ ਐਸ ਐਸ ਦੀਆਂ ਕਲਾਸਾਂ ਲਾ ਕੇ ਤੁਹਾਨੂੰ ਇਹ ਲੱਗਣ ਲੱਗ ਗਿਆ ਕਿ ਪੰਜਾਬ ਦੀ ਸੋਚ ਨੂੰ ਦਬਾ ਲੋਗੇ। ਹਾਂ, ਅਸੀਂ ਸ਼ਹਾਦਤਾਂ ਦਿੱਤੀਆਂ ਨੇ, ਹਾਂ, ਅਸੀਂ ਕੁਰਬਾਨੀਆਂ ਦਿੱਤੀਆਂ ਨੇ, ਸਾਡੇ 'ਚ ਜਜ਼ਬਾ ਸੀ, ਹਿੰਮਤ ਸੀ, ਤਾਂ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ ਨੇ। ਤੁਹਾਡਾ ਚਾਰ ਦਿਨ ਕਿਸਾਨਾਂ ਨੇ ਰਾਹ ਕੀ ਰੋਕ ਲਿਆ, ਹੇਠਲੀ ਉੱਤੇ ਹੋ ਗਈ। ਸਾਢੇ ਸੱਤ ਸੌ ਕਿਸਾਨ ਸਵਾ ਡੇਢ ਸਾਲ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਸ਼ਹੀਦ ਕਰ ਦਿੱਤਾ। ਲੱਖਾਂ ਲੋਕ ਉੱਥੇ ਧੁੱਪਾਂ, ਮੀਂਹ, ਹਨੇਰੀਆਂ, ਠੰਡਾਂ ਸਹਿੰਦੇ ਰਹੇ, ਉਹ ਨਹੀਂ ਦਿਖਿਆ। ਅੱਜ ਚਾਰ ਦਿਨ ਤੁਹਾਡਾ ਰਾਹ ਕੀ ਕਿਸੇ ਨੇ ਰੋਕ ਲਿਆ ਫਰੀਦਕੋਟ ਲੋਕ ਸਭਾ 'ਚ, ਬੜੀ ਤਕਲੀਫ ਹੋਈ ਹੈ। ਕੀ ਗੱਲ, ਕੋਈ ਇਤਿਹਾਸ ਦੇ ਪੰਨੇ ਫਰੋਲਣ ਵਾਲੇ ਰਹਿ ਗਏ ਨੇ? ਕੀ ਗੱਲ, ਉਦੋਂ ਪੰਜਾਬ ਚੰਗਾ ਸੀ ਜਾਂ ਉਦੋਂ ਪੰਜਾਬੀ ਚੰਗੇ ਸੀ ਜਦੋਂ ਤੁਸੀਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਗਾਇਆ ਤੇ ਤੁਹਾਨੂੰ ਇੰਨਾ ਪਿਆਰ, ਇੰਨਾ ਸਤਿਕਾਰ ਮਿਲਿਆ? ਰਾਜਨੀਤੀ ਦੇ ਲਈ ਸਸਤੀ ਸ਼ੋਹਰਤ ਨਹੀਂ ਭਾਲੀਦੀ ਹੰਸਰਾਜ ਜੀ। ਪੰਜਾਬੀਓ, ਪੰਜਾਬੀ ਹੋਣ ਦਾ ਫਰਜ਼ ਅਦਾ ਕਰੋ। ਇਸ ਮਿੱਟੀ ਦੇ ਕਰਜ਼ਾਈ ਹਾਂ ਅਸੀਂ, ਇਹਦੀ ਆਬੋ ਹਵਾ ਦੇ ਕਰਜ਼ਾਈ ਹਾਂ ਅਸੀਂ। ਸ਼ਾਇਦ ਕਈ ਸੈਂਕੜੇ ਹਜ਼ਾਰਾਂ ਜਨਮ ਲੈ ਕੇ ਵੀ ਅਸੀਂ ਕਰਮਾਂ ਵਾਲੇ ਹਾਂ ਕਿ ਅਸੀਂ ਪੰਜਾਬ ਦੀ ਧਰਤੀ ਤੇ ਜੰਮੇ ਹਾਂ। ਭਾਜਪਾ ਦੇ ਮਨਸੂਬੇ ਤੁਹਾਡੀ ਬੋਲਾਂ ਚੋਂ ਦਿਖਦੇ ਨੇ।
ਪੰਜਾਬ ਧਾੜਵੀਆਂ ਨਾਲ ਲੜਿਆ, ਪੰਜਾਬ ਨੇ ਅਬਦਾਲੀ ਵਰਗੇ ਨਹੀਂ ਬਖਸ਼ੇ, ਪੰਜਾਬ ਨਹੀਂ ਕਿਸੇ ਨੂੰ ਬਖਸ਼ਦਾ। ਹਰ ਉਸ ਜ਼ੁਲਮ ਦੇ ਵਿਰੁੱਧ ਅਸੀਂ ਲੜਦੇ ਹਾਂ, ਅਸੀਂ ਸ਼ਹਾਦਤਾਂ ਦਿੰਨੇ ਹਾਂ, ਸ਼ਹਾਦਤਾਂ ਦਿੰਦੇ ਰਵਾਂਗੇ, ਸੰਘਰਸ਼ ਕਰਦੇ ਰਵਾਂਗੇ ਆਪਣੀ ਹੋਂਦ ਦੇ ਲਈ, ਆਪਣੀ ਵਿਚਾਰਧਾਰਾ ਦੇ ਲਈ, ਆਪਣੀ ਪਹਿਚਾਣ ਦੇ ਲਈ। ਜੇ ਥੋੜੀ ਜਿਹੀ ਵੀ ਲਿਆਕਤ, ਜੇ ਥੋੜੀ ਜਿਹੀ ਵੀ ਤਹਿਜ਼ੀਬ, ਜੇ ਥੋੜੀ ਜਿਹੀ ਵੀ ਸ਼ਰਮ ਬਾਕੀ ਹੈ ਤੇ ਜੇ ਥੋੜੀ ਜਿਹੀ ਹਿੰਮਤ ਹੈ ਤੇ ਕਹਿ ਕੇ ਦਿਖਾਓ ਅਲਵਿਦਾ ਬੀਜੇਪੀ ਨੂੰ ਔਰ ਵਿਰੋਧ ਕਰਕੇ ਦਿਖਾਓ ਕਿ ਦਿੱਲੀ ਨੇ ਗਲਤ ਕੀਤਾ ਹੈ, ਅਮਿਤ ਸ਼ਾਹ, ਮੋਦੀ, ਭਾਜਪਾ ਦੀ ਸਰਕਾਰ ਨੇ ਗਲਤ ਕੀਤਾ ਹੈ, ਕਿਸਾਨਾਂ ਦੇ ਉੱਤੇ ਅਤਿਆਚਾਰ ਕੀਤਾ ਹੈ, ਕਾਲੇ ਕਾਨੂੰਨ ਲਿਆ ਕੇ ਅਤਿਆਚਾਰ ਕੀਤਾ ਹੈ। ਸੰਵਿਧਾਨ ਬਦਲਣਾ ਚਾਹੁੰਦੇ ਹੋ, ਲੋਕਤੰਤਰ ਨੂੰ ਖਤਮ ਕਰਨਾ ਚਾਹੁੰਦੇ ਹੋ। ਪੰਜਾਬ ਹਮੇਸ਼ਾ ਅੱਗੇ ਲੱਗ ਕੇ ਝੰਡਾ ਬਰਦਾਰੀ ਕਰਦਾ ਰਿਹਾ। ਪੰਜਾਬ ਨੇ ਅੱਗੇ ਲੱਗ ਕੇ ਚੱਲਣਾ ਹੈ। ਪੰਜਾਬ ਨਾ ਦਬਣ ਵਾਲਿਆਂ ਚੋਂ ਸੀ, ਨਾ ਦਬੇਗਾ ਤੇ ਨਾ ਹੀ ਇਹ ਆਪੇ ਉਲੀਕਿਆ ਹੋਇਆ ਨਕਸ਼ਾ ਹੈ। ਇਹ ਮਾਰਸ਼ਲਾਂ ਦੀ ਕੌਮ ਸੀ, ਹੈ ਤੇ ਰਹੇਗੀ। ਅਖੀਰ ਦੇ ਵਿੱਚ ਕਹਾਂਗਾ, ਡੁੱਲੇ ਜਦ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿੰਦੇ ਨੇ, ਤਸਵੀਰ ਬਦਲਦੀ ਕੌਮਾਂ ਦੀ, ਤਸਵੀਰ ਬਦਲਦੀ ਕੌਮਾਂ ਦੀ, ਤਸਵੀਰ ਵੀ ਬਦਲਾਂਗੇ ਔਰ ਸ਼ੁਰੂਆਤ ਪੰਜਾਬ ਤੋਂ ਕਰਾਂਗੇ। ਪੂਰੇ ਦੇਸ਼ ਦੇ ਵਿੱਚ ਇੰਡੀਆ ਬਲਾਕ ਜਿੱਤੇਗਾ, ਪੰਜਾਬ ਜਿੱਤੇਗਾ, ਪੰਜਾਬ ਦੀ ਵਿਚਾਰਧਾਰਾ ਜਿੱਤੇਗੀ, ਜਿਹੜੀ ਹਰ ਧਰਮ ਦੀ, ਹਰ ਮਜ਼ਹਬ ਦਾ ਸਤਿਕਾਰ ਕਰਦੀ ਹੈ।